ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਏ। ਸਹਿਜੇ ਮਾਤਾ ਹਰ ਗੁਣ ਗਾਏ, ਵਿਣ ਗੁਰ ਪੂਰੇ ਕੋਏ ਨ ਜਾਣੀ। ਮਾਇਆ ਮੋਹੇ ਦੂਜੈ ਲੁਭਾਣੀ, ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪਸਾਰ, ਹਰ ਜੀਉ ਮਨ ਵਸੈ, ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦਿਸੈ ਸਚਿਆਰ, ਗੁਰ ਸੇਵਾ ਤੇ ਤ੍ਰਿਭੁਵਨ ਸੋਝੀ ਹੋਏ। ਆਪ ਪਛਾਣ ਹਰ ਪਾਵੈ ਸੋਏ। ਸਾਚੀ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ, ਸੇ ਵਡ ਭਾਗੀ ਜੇ ਗੁਰ ਸੇਵਾ ਲਾਏ। ਅਨ ਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਧਰੇ ਕੁੱਲ ਸਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੇ ਰਾਤੇ ਮੋਖ ਦੁਆਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਪਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੇਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੇ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਏ। ਸਹਜੇ ਮਾਤਾ ਹਰ ਗੁਣ ਗਾਏ। ਵਿਣ ਗੁਰ ਪੂਰੇ ਕੋਏ ਨ ਜਾਣੀ, ਮਾਇਆ ਮੋਹੇ ਦੂਜੈ ਲੋਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾ ਸਿਰ ਤਪਸਾਰ, ਹਰ ਜੀਉ ਮਨ ਵਸੈ ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭੁਵਨ ਸੁਝੀ ਹੋਏ, ਆਪ ਪਛਾਣ ਹਰ ਪਾਵੈ ਸੋਏ। ਸਾਚੇ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੁਭਾ ਸਾਚ ਦੁਆਰੇ। ਸੇ ਵਡ ਭਾਗੀ ਜੇ ਗੁਰ ਸੇਵਾ ਲਾਏ। ਅਨ ਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਦਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ। ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦੁਆਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ। ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ। ਦੇਵਨ ਵਾਲਾ ਸਭ ਬਿਦ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੇ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਏ। ਵਿਣ ਗੁਰ ਪੂਰੇ ਕੋਇ ਨ ਜਾਣੀ, ਮਾਇਆ ਮੋਹੇ ਦੂਜੈ ਲੁਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪਸਾਰ। ਹਰ ਜੀਉ ਮਨ ਵਸੈ ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦਿਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭੁਵਨ ਸੁਝੀ ਹੋਏ।
ਆਪ ਪਛਾਣ ਹਰ ਪਾਵੈ ਸੋਏ, ਸਾਚੇ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ, ਸੇ ਵਡ ਭਾਗੀ ਜੇ ਗੁਰ ਸੇਵਾ ਲਾਏ। ਅਨ ਦਿਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਦਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦਵਾਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਏ। ਸਹਿਜੇ ਮਾਤਾ ਹਰ ਗੁਣ ਗਾਏ, ਵਿਣ ਗੁਰ ਪੂਰੇ ਕੋਏ ਨ ਜਾਣੀ। ਮਾਇਆ ਮੋਹੇ ਦੂਜੈ ਲੁਭਾਣੀ, ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪਸਾਰ, ਹਰ ਜੀਉ ਮਨ ਵਸੈ, ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ, ਗੁਰ ਸੇਵਾ ਤੇ ਤ੍ਰਿਭੁਵਨ ਸੋਝੀ ਹੋਏ। ਆਪ ਪਛਾਣ ਹਰ ਪਾਵੈ ਸੋਏ। ਸਾਚੀ ਬਾਣੀ ਮਹਿਲ ਪ੍ਰਾਪਤ ਹੋਏ।
ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੇ ਸੋਭਾ ਸਾਚ ਦੁਆਰੇ। ਸੇ ਵਡ ਭਾਗੀ ਜੇ ਗੁਰ ਸੇਵਾ ਲਾਏ, ਅਨ ਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਧਰੇ ਕੁੱਲ ਸਬਾਏ, ਨਾਨਕ ਸਾਚ ਕਹੈ ਵਿਚਾਰ। ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੇ ਰਾਤੇ ਮੋਖ ਦੁਆਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਪਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੇਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੇ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਏ। ਸਹਜੇ ਮਾਤਾ ਹਰ ਗੁਣ ਗਾਏ, ਵਿਣ ਗੁਰ ਪੂਰੇ ਕੋਏ ਨ ਜਾਣੀ। ਮਾਇਆ ਮੋਹੇ ਦੂਜੈ ਲੁਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾ ਸਿਰ ਤਪਸਾਰ, ਹਰ ਜੀਉ ਮਨ ਵਸੈ ਸਭ ਦੁਖ ਵਿਸਾਰਨ ਹਾਰ।
ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭੁਵਨ ਸੁਝੀ ਹੋਏ, ਆਪ ਪਛਾਣ ਹਰਿ ਪਾਵੈ ਸੋਏ। ਸਾਚੀ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੁਭਾ ਸਾਚ ਦੁਆਰੇ, ਸੇ ਵਡ ਭਾਗੀ ਜੇ ਗੁਰ ਸੇਵਾ ਲਾਏ। ਅਨ ਦਿਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਦਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦੁਆਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ, ਸੁਣ ਮਨ ਮੇਰੇ ਤਤ ਗਿਆਨ। ਦੇਵਨ ਵਾਲਾ ਸਭ ਬਿਦ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਏ, ਵਿਣ ਗੁਰ ਪੂਰੇ ਕੋਇ ਨ ਜਾਣੀ। ਮਾਇਆ ਮੋਹੇ ਦੂਜੈ ਲੁਭਾਣੀ, ਗੁਰਮੁਖ ਨਾਮ ਮਿਲੈ ਹਰ ਬਾਣੀ।
ਗੁਰ ਸੇਵਾ ਤਪਾਂ ਸਿਰ ਤਪਸਾਰ। ਹਰ ਜੀਉ ਮਨ ਵਸੈ ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭੁਵਨ ਸੁਝੀ ਹੋਏ। ਆਪ ਪਛਾਣ ਹਰ ਪਾਵੈ ਸੋਏ। ਸਾਚੇ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ। ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ। ਸੇ ਵਡ ਭਾਗੀ ਜੇ ਗੁਰ ਸੇਵਾ ਲਾਏ। ਅਨ ਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਦਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ। ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦਵਾਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ। ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ। ਦੇਵਣ ਵਾਲਾ ਸਭ ਬਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ। ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਏ। ਸਹਿਜੇ ਮਾਤਾ ਹਰ ਗੁਣ ਗਾਏ। ਵਿਣ ਗੁਰ ਪੂਰੇ ਕੋਏ ਨ ਜਾਣੀ। ਮਾਇਆ ਮੋਹੇ ਦੂਜੈ ਲੁਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪਸਾਰ। ਹਰ ਜੀਉ ਮਨ ਵਸੈ ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ।
ਗੁਰ ਸੇਵਾ ਤੇ ਤ੍ਰਿਭੁਵਨ ਸੋਝੀ ਹੋਏ, ਆਪ ਪਛਾਣ ਹਰ ਪਾਵੈ ਸੋਏ। ਸਾਚੀ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ। ਸੇ ਵਡ ਭਾਗੀ ਜੇ ਗੁਰ ਸੇਵਾ ਲਾਏ, ਅਨ ਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਧਰੇ ਕੁੱਲ ਸਬਾਏ, ਨਾਨਕ ਸਾਚ ਕਹੈ ਵਿਚਾਰ। ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੇ ਰਾਤੇ ਮੋਖ ਦੁਆਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਪਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੇਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਦ ਜਾਣੈ। ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੇ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਏ। ਸਹਜੇ ਮਾਤਾ ਹਰ ਗੁਣ ਗਾਏ, ਵਿਣ ਗੁਰ ਪੂਰੇ ਕੋਏ ਨ ਜਾਣੀ। ਮਾਇਆ ਮੋਹੇ ਦੂਜੈ ਲੁਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ।
ਗੁਰ ਸੇਵਾ ਤਪਾ ਸਿਰ ਤਪਸਾਰ, ਹਰ ਜੀਉ ਮਨ ਵਸੈ, ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭੁਵਨ ਸੁਝੀ ਹੋਏ, ਆਪ ਪਛਾਣ ਹਰ ਪਾਵੈ ਸੋਏ। ਸਾਚੀ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੁਭਾ ਸਾਚ ਦੁਆਰੇ, ਸੇ ਵਡ ਭਾਗੀ ਜੇ ਗੁਰ ਸੇਵਾ ਲਾਏ। ਅਨ ਦਿਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਦਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦੁਆਰ। ਆਸਾ ਮਹਲਾ ਤੀਜਾ। ਸਤਿਗੁਰ ਹਮਰਾ ਪਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੇਨ ਸਦਾ ਸੁਖ ਪਾਇਆ, ਸੁਣ ਮਨ ਮੇਰੇ ਤਤ ਗਿਆਨ। ਦੇਵਣ ਵਾਲਾ ਸਭ ਬਿਦ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੇ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਏ, ਵਿਣ ਗੁਰ ਪੂਰੇ ਕੋਇ ਨ ਜਾਣੀ, ਮਾਇਆ ਮੋਹਿ ਦੂਜੈ ਲੁਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪਸਾਰ। ਹਰ ਜੀਉ ਮਨ ਵਸੈ ਸਭ ਦੁਖ ਵਿਸਾਰਨ ਹਾਰ। ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭੁਵਨ ਸੁਝੀ ਹੋਏ। ਆਪ ਪਛਾਨ ਹਰ ਪਾਵੈ ਸੋਏ। ਸਾਚੇ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ। ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ। ਸੇ ਵਡਭਾਗੀ ਜੇ ਗੁਰ ਸੇਵਾ ਲਾਏ। ਅਨਦਿਨ ਭਗਤ ਸਚ ਨਾਮ ਦ੍ਰਿੜਾਏ। ਨਾਮੇ ਉਧਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ। ਹਰ ਕਾ ਨਾਮ ਰਖੋ ਉਰ ਧਾਰ। ਹਰ ਭਗਤੀ ਰਾਤੇ ਮੋਖ ਦਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।